ਅ, ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ। ਮੈਨੂੰ ਇੱਥੇ ਇੱਕ ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ। ਇੱਕ ਦਿਨ ਘਟਨਾ ਵਾਪਰਦੀ ਹੈ, ਚੀਫ ਜਸਟਿਸ ਜੋ ਸ਼ਡਿਊਲ ਕਾਸਟ ਹੈ, ਬਾਬਾ ਸਾਹਿਬ ਅੰਬੇਡਕਰ ਨੂੰ ਮੰਨਦਾ ਹੈ ਜਸਟਿਸ, ਉਹਦੇ ਉੱਪਰ ਜੁੱਤੀ ਸੁੱਟੀ ਜਾਂਦੀ ਹੈ। ਫਿਰ ਰਾਏਬਰੇਲੀ ਦੇ ਵਿੱਚ ਇੱਕ ਵਾਲਮੀਕੀ ਨੌਜਵਾਨ ਦਾ ਜਿਹੜਾ ਹੈ ਉਹ ਕਤਲ ਕੀਤਾ ਜਾਂਦਾ ਹੈ ਬੁਰੀ ਤਰ੍ਹਾਂ, ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀ ਜਾਂਦੀ ਹੈ। ਪਰ ਦੂਜੇ ਪਾਸੇ ਬਹੁਜਨ ਸਮਾਜ ਪਾਰਟੀ, ਜਿਹਦੀ ਸੁਪਰੀਮੋ ਹੈ ਮਾਇਆਵਤੀ ਜੀ, ਉਹਨਾਂ ਵੱਲੋਂ ਤੀਸਰੇ ਦਿਨ ਬਿਆਨ ਆਉਂਦਾ ਹੈ ਕਿ ਦੂਜੀਆਂ ਸਰਕਾਰਾਂ ਨਾਲੋਂ ਭਾਜਪਾ ਦੀ ਸਰਕਾਰ ਚੰਗੀ ਹੈ। ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਹੜੀ ਬਹੁਜਨ ਸਮਾਜ ਪਾਰਟੀ ਦੀ ਨੀਂਹ ਬਾਬੂ ਕਾਂਸ਼ੀ ਰਾਮ ਜੀ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਵਿਚਾਰਾਂ ਤੇ ਚੱਲਦੇ ਹੋਏ ਦਲਿਤ ਭਾਈਚਾਰੇ ਦੇ ਹੱਕਾਂ ਤੇ ਹਿੱਤਾਂ ਦੀ ਆਵਾਜ਼ ਉਠਾਉਣ ਲਈ ਰੱਖੀ ਹੋਵੇ, ਉਹ ਮਾਇਆਵਤੀ ਇਹਨਾਂ ਸਾਰੀਆਂ ਘਟਨਾਵਾਂ ਤੋਂ ਚੁੱਪ ਕਿਉਂ ਹੈ? ਕੀ ਮਾਇਆਵਤੀ ਨੂੰ ਅ, ਅਮਿਤ ਸ਼ਾਹ ਤੇ ਮੋਦੀ ਦੀ ਜੋੜੀ ਨੇ ਈਡੀ ਤੋਂ ਜਾਂ ਕਿਸੇ ਤੋਂ ਡਰਵਾ ਡਰਾ ਰੱਖਿਆ ਹੈ? ਕੋਈ ਦਬਕਾ ਉਹਨਾਂ ਤੇ ਪਾ ਰੱਖਿਆ ਹੈ? ਉਹਨਾਂ ਨੂੰ ਜੇਲ੍ਹ ਜਾਣ ਦਾ ਖਤਰਾ ਹੈ? ਤੇ ਜੇ ਜੇਲ੍ਹ ਜਾਣ ਦਾ ਖਤਰਾ ਹੈ ਤੇ ਭਾਈ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਲਾਉਣੀ ਬੰਦ ਕਰ। ਸੋ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਵਰਕਰ ਹੈਗੇ ਆ, ਉਹ ਦਲਿਤ ਸਮਾਜ ਦੇ ਪ੍ਰਤੀ ਵਿਚਾਰੇ ਸੰਘਰਸ਼ ਕਰਨ ਲਈ ਤਿਆਰ ਨੇ, ਪਰ ਜਦੋਂ ਸੁਪਰੀਮੋ ਇਹ ਗੱਲ ਕਵੇ, ਪੂਰੇ ਦੇਸ਼ ਦੇ ਵਿੱਚ ਐਸਸੀ ਬੀਸੀ ਭਾਈਚਾਰਾ ਭਾਜਪਾ ਤੇ ਆਰਐਸਐਸ ਦੀ ਵਿਚਾਰਧਾਰਾ ਦੇ ਖਿਲਾਫ ਆਵਾਜ਼ ਉਠਾ ਰਿਹਾ ਹੈ, ਤੇ ਮਾਇਆਵਤੀ ਜੀ ਦਲਿਤ ਲੀਡਰ ਹੋਣ ਦੇ ਨਾਤੇ ਇਹ ਸਟੇਟਮੈਂਟ ਦੇ ਰਹੇ ਹੈ ਤੀਸਰੇ ਦਿਨ ਹੀ ਕਿ ਭਾਜਪਾ ਦੀ ਜਿਹੜੀ ਸਰਕਾਰ ਹੈ ਉਹ ਅ, ਦੂਜੀਆਂ ਸਰਕਾਰਾਂ ਨਾਲੋਂ ਚੰਗੀ ਹੈ, ਤੇ ਮੈਂ ਇਹਦੀ ਸਖਤ ਆਲੋਚਨਾ ਕਰਦਾ। ਤੇ ਬਹੁਜਨ ਸਮਾਜ ਪਾਰਟੀ ਨਾਲ ਜੁੜੇ ਹੋਏ ਜਿਹੜੇ ਵਰਕਰ ਹੈਗੇ ਆ, ਉਹਨਾਂ ਨੂੰ ਮੈਂ ਅਪੀਲ ਕਰੂੰਗਾ ਕਿ ਭਾਈ ਬਹੁਤ ਹੋ ਗਿਆ। ਅ, ਬੀਬੀ ਜੀ ਜਾਂ ਤਾਂ ਡਰੇ ਹੋਏ ਨੇ ਤੇ ਜਾਂ ਕੋਈ ਬੀਜੇਪੀ ਦੇ ਨਾਲ ਮੈਨੂੰ ਲੱਗਦਾ ਹੈ ਕਿਸੇ ਕਿਸਮ ਦਾ ਕੋਈ ਸੌਦਾ ਹੋ ਗਿਆ। ਮੇਰਾ ਮਨ ਹੀ, ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਘੱਟੋ ਘੱਟ ਆਪਣਿਆਂ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ, ਪਰ ਇੱਥੇ ਮਜਬੂਰ ਹੋਣਾ ਪੈ ਰਿਹਾ ਕਿ ਚੀਫ ਜਸਟਿਸ ਦਾ ਅਪਮਾਨ, ਭਾਰਤ ਦੇ ਸੰਵਿਧਾਨ ਦਾ ਅਪਮਾਨ, ਲੋਕਤੰਤਰ ਦਾ ਅਪਮਾਨ, ਵਾਲਮੀਕੀ ਨੌਜਵਾਨ ਦੀ ਹੱਤਿਆ, ਆਈਪੀਐਸ ਅਧਿਕਾਰੀ ਏਡੀਜੀਪੀ ਦੇ ਵੱਲੋਂ ਸੁਸਾਈਡ ਕੀਤਾ ਜਾਣਾ, ਬੀਜੇਪੀ ਦੀ ਨਫ਼ਰਤ ਦੀ ਰਾਜਨੀਤੀ ਦੇ ਨਾਲ ਦੇਸ਼ ਦਾ ਇਹ ਮਾਹੌਲ ਬਣਨਾ, ਦੇਸ਼ ਨੂੰ ਤੋੜਨ ਵਾਲਾ ਮਾਹੌਲ ਬਣਨਾ, ਤੇ ਮਾਇਆਵਤੀ ਜੀ ਤੁਹਾਡੇ ਵੱਲੋਂ ਇਹ ਕਿਹਾ ਜਾਣਾ ਕਿ ਬੀਜੇਪੀ ਚੰਗੀ ਹੈ, ਬੀਜੇਪੀ ਦੇ ਅ, ਕਸੀਦੇ ਪੜ੍ਹੇ ਜਾਣੇ, ਇਹ ਬਹੁਤ ਅਤੀ ਨਿੰਦਣਯੋਗ ਘਟਨਾ ਹੈ। ਤੇ ਸਮੁੱਚੇ ਐਸਸੀਬੀਸੀ ਭਾਈਚਾਰੇ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਸਾਰੇ ਆਓ, ਰਾਹੁਲ ਗਾਂਧੀ ਜੀ ਵੱਲੋਂ ਜੋ ਜਨ ਕਲਿਆਣ ਜਨ ਅੰਦੋਲਨ ਸ਼ੁਰੂ ਕੀਤਾ ਗਿਆ, ਐਸਸੀਬੀਸੀ ਕਲਾਸ ਦੇ ਲੋਕਾਂ ਨੂੰ, ਮਿਨੋਰਟੀ ਦੇ ਲੋਕਾਂ ਨੂੰ ਇਕੱਠੇ ਕਰਕੇ ਸੰਵਿਧਾਨ ਨੂੰ ਬਚਾਉਣ ਦਾ ਯਤਨ ਕੀਤਾ ਜਾ ਰਿਹਾ ਹੈ, ਉਹਦਾ ਆਪਾਂ ਸਾਥ ਦਈਏ। ਬਾਈ ਪੂਰਨ ਦਾਸ ਆਈਪੀਐਸ ਅਧਿਕਾਰੀ ਜਿਹੜੇ ਏਡੀ ਏਡੀਜੀਪੀ ਦੇ ਪਦ ਤੇ ਤਾਇਨਾਤ ਸੀਗੇ, ਉਹਨਾਂ ਨੂੰ ਖੁਦਕਸ਼ੀ ਅ, ਖੁਦਕਸ਼ੀ ਕਰਨੀ ਪਈ। ਅੱਜ ਤੱਕ ਉਹਨਾਂ ਦੀ ਡੈੱਡ ਬੋਡੀ ਜਿਹੜੀ ਹੈਗੀ ਹੈ ਉੱਥੇ ਰੱਖੀ ਹੋਈ ਹੈ। ਔਰ ਕੱਲ੍ਹ ਜਦੋਂ ਅਸਲੀਅਤ ਉਹਨਾਂ ਦੀ ਧਰਮ ਪਤਨੀ ਜੋ ਆਈ ਸੀਨੀਅਰ ਆਈਏਐਸ ਹੈ, ਉਹ ਗੱਲ ਦੱਸਣਾ ਚਾਹੁੰਦੇ ਸੀ, ਪ੍ਰੈਸ ਕਾਨਫਰੰਸ ਕਰਨਾ ਚਾਹੁੰਦੇ ਸੀ, ਬੀਜੇਪੀ ਨੇ ਉਹਨਾਂ ਨੂੰ ਘਰ ਵਿੱਚ ਕੈਦ ਕਰ ਲਿਆ। ਉਹਨਾਂ ਨੂੰ ਅਸਲ ਗੱਲ ਜਿਹੜੇ ਪ੍ਰੈਸ ਦੇ ਸਾਹਮਣੇ, ਮੀਡੀਆ ਦੇ ਸਾਹਮਣੇ, ਜਨਤਾ ਦੀ ਕਚਹਿਰੀ ਸਾਹਮਣੇ ਲਿਆਉਣ ਤੋਂ ਰੋਕਿਆ ਗਿਆ। ਇਹ ਇਸ ਤਰ੍ਹਾਂ ਦੀਆਂ ਘਟਨਾਵਾਂ ਅ, ਰਾਏਬਰੇਲੀ ਦੇ ਵਿੱਚ ਵਾਲਮੀਕੀ ਇੱਕ ਨੌਜਵਾਨ ਦੀ ਮੌਤ ਹੋਈ ਬੜੀ ਬਰਬਰਤਾ ਨਾਲ, ਉਹਦਾ ਪਹਿਲਾਂ ਕਤਲ ਕੀਤਾ ਗਿਆ, ਫਿਰ ਉਹਦੇ ਉੱਪਰ ਪਿਸ਼ਾਬ ਕੀਤਾ ਗਿਆ। ਤੋ ਇਹ ਸਾਰੀਆਂ ਘਟਨਾਵਾਂ ਜਿਹੜੀਆਂ ਲਗਾਤਾਰ ਹੋ ਰਹੀਆਂ, ਤੋ ਅਸੀਂ ਇਹ ਸਮਝਦੇ ਹਾਂ ਕਿ ਇਹ ਭਾਰਤੀ ਜਨਤਾ ਪਾਰਟੀ ਤੇ ਆਰਐਸਐਸ ਵੱਲੋਂ ਨਫ਼ਰਤ ਦੀ ਮਾਨਸਿਕਤਾ ਫੈਲਾਉਣ ਦਾ ਕਾਰਨ ਹੈ, ਕਿਉਂਕਿ ਉਹ ਜਦੋਂ ਵੀ ਉਹਨਾਂ ਨੇ ਨਫ਼ਰਤ ਫੈਲਾਈ, ਚਾਹੇ ਘੱਟ ਗਿਣਤੀਆਂ ਦੇ ਖਿਲਾਫ ਅ, ਫੈਲਾਈ, ਅ, ਚਾਹੇ ਦਲਿਤ ਭਾਈਚਾਰੇ ਦੇ ਖਿਲਾਫ, ਬੀਸੀ ਭਾਈਚਾਰੇ ਦੇ ਖਿਲਾਫ, ਉਹਨਾਂ ਨੇ ਇੱਕ ਅ, ਜਿਹੜਾ ਨੈਰੇਟਿਵ ਸੈੱਟ ਕਰਤਾ ਕਿ ਭਾਰਤ ਦਾ ਸੰਵਿਧਾਨ ਜਿਹੜਾ ਹੈਗਾ, ਕਿਉਂਕਿ ਮੋਦੀ ਸਾਹਿਬ ਨੇ ਪਿਛਲੀ ਵਾਰ ਕਿਹਾ ਸੀ ਕਿ ਚਾਰ ਸੌ ਪਾਰ, ਵੀ ਜੇ ਸਾਨੂੰ ਚਾਰ ਸੌ ਪਾਰ ਦੇ, ਉਹਨਾਂ ਦੇ ਬਹੁਤ ਸਾਰੇ ਐਮਪੀਜ਼ ਦੇ ਬਿਆਨ ਵੀ ਆਉਂਦੇ ਰਹੇ ਕਿ ਅਸੀਂ ਸੰਵਿਧਾਨ ਨੂੰ ਬਦਲ ਦਿਆਂਗੇ। ਪਰ ਸੰਵਿਧਾਨ ਨੂੰ ਬਦਲਣ ਤੇ ਰੋਕ ਤਾਂ ਰਾਹੁਲ ਗਾਂਧੀ ਜੀ ਦੇ ਭਾਰਤ ਜੋੜੋ ਯਾਤਰਾ ਦੇ ਅੰਦੋਲਨ ਨੇ ਤੇ ਲਗਾਤਾਰ ਉਹਨਾਂ ਵੱਲੋਂ ਕੀਤੇ ਜਾ ਰਹੇ ਯਤਨਾਂ ਨੇ ਤੇ ਲੋਕਾਂ ਦੇ ਵਿੱਚ ਆਈ ਚੇਤਨਤਾ ਨੇ ਉਹ ਰੋਕ ਤਾਂ ਘੱਟੋ ਘੱਟ ਲਗਾ ਦਿੱਤੀ ਕਿ ਬੀਜੇਪੀ ਬਹੁਮਤ ਦੇ ਵਿੱਚ, ਸੱਤਾ ਦੇ ਵਿੱਚ ਨਹੀਂ ਆਈ। ਸੋ ਬੀਜੇਪੀ ਵੱਲੋਂ ਬਾਰ-ਬਾਰ ਇਹ ਨਫ਼ਰਤ ਦੀ ਮਾਨਸਿਕਤਾ, ਨਫ਼ਰਤੀ ਬਿਆਨਬਾਜ਼ੀ ਕਰਨ ਦੀ ਵਜ੍ਹਾ ਕਰਕੇ ਲੋਕਾਂ ਦੇ ਹੌਸਲੇ ਵੱਧਦੇ ਆ। ਉਹ ਵਕੀਲ ਵੱਲੋਂ ਇੱਕ ਸ਼ਡਿਊਲ ਕਾਸਟ ਚੀਫ ਜਸਟਿਸ, ਜਿਹੜਾ ਆਪਣੀ ਕਾਬਲੀਅਤ ਦੇ ਨਾਲ ਮਿਹਨਤ ਕਰਕੇ ਚੀਫ ਜਸਟਿਸ ਦੀ ਕੁਰਸੀ ਤੱਕ ਪਹੁੰਚਿਆ ਹੈ, ਤੇ ਉਹ ਇਹਨਾਂ ਨੂੰ ਜਿਹੜੀ ਬੀਜੇਪੀ ਵੱਲੋਂ ਨ- ਨਫ਼ਰਤ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਉਹਦੀ ਮਾਨਸਿਕਤਾ ਦੇ ਕਰਕੇ ਚੀਫ ਜਸਟਿਸ ਗਵਈ ਦੇ ਉੱਪਰ ਜੁੱਤੀ ਸੁੱਟੀ, ਜਿਹੜਾ ਕਿ ਸੰਵਿਧਾਨ ਦਾ ਵੀ ਅਪਮਾਨ ਹੈ, ਲੋਕਤੰਤਰ ਦਾ ਅਪਮਾਨ ਹੈ, ਮਾਨਯੋਗ ਸੁਪਰੀਮ ਕੋਰਟ ਦਾ ਵੀ ਇਹ ਅਪਮਾਨ ਹੈ ਤੇ ਸਮੁੱਚੇ ਐਸਸੀ ਬੀਸੀ ਭਾਈਚਾਰੇ ਦਾ ਅਪਮਾਨ ਹੈ, ਸਾਰੇ ਉਹ ਭਾਰਤ ਦੇ ਲੋਕਾਂ ਦਾ ਅਪਮਾਨ ਹੈ ਜਿਹੜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਤੇ ਭਾਰਤ ਦੇਸ਼ ਦੇ ਸੰਵਿਧਾਨ ਨੂੰ ਮੰਨਦੇ ਆ। ਤੋ ਅਸੀਂ ਇਹ ਗੱਲ ਮੰਨ- ਕਹਿੰਦੇ ਆ ਕਿ ਜਿਨ੍ਹਾਂ ਵੀ ਲੋਕਾਂ ਦਾ ਇਹ ਇਹ ਸਾਰੇ ਮਾਮਲੇ ਦੇ ਵਿੱਚ ਦੋਸ਼ ਹੈਗਾ, ਉਹਨਾਂ ਦੇ ਖਿਲਾਫ ਦੇਸ਼ ਧਰੋਹ ਦਾ ਤੇ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕਰਕੇ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਹੈ। ਤੇ ਬਾਈ ਪੂਰਨਦਾਸ ਆਈਪੀਐਸ ਅਧਿਕਾਰੀ ਜਿਹੜੇ, ਜਿਨ੍ਹਾਂ ਨੂੰ ਖੁਦਕੁਸ਼ੀ ਕਰਨ ਲਈ ਮਜਬੂਰ ਕੀਤਾ ਗਿਆ ਹੈ, ਅ, ਪਤਾ ਲੱਗਾ ਕਿ ਚੀਫ ਜਸਟਿਸ, ਚੀਫ ਜਿਹੜਾ ਸੈਕਟਰੀ ਹੈਗਾ, ਉਹਦੇ ਖਿਲਾਫ ਵੀ ਐਫ ਆਈ ਆਰ ਹੋਈ ਹੈ, ਡੀਜੀਪੀ ਦੇ ਖਿਲਾਫ ਵੀ ਐਫ ਆਈ ਆਰ ਹੋਈ ਹੈ, ਦਸ ਪੰਦਰਾਂ ਆਈਪੀਐਸ ਅਧਿਕਾਰੀਆਂ ਦੇ। ਉਹਦੇ ਵਿੱਚ ਦੇਖੋ, ਪਿਛਲੇ ਦਿਨੀ ਚੰਨੀ ਸਾਹਿਬ ਵੀ ਉੱਥੇ ਗਏ, ਉਹਨਾਂ ਨੇ ਵੀ ਸਟੇਟਮੈਂਟ ਦਿੱਤੀ ਕਿ ਜਦੋਂ ਕਿਸਾਨਾਂ ਦਾ ਅੰਦੋਲਨ ਚੱਲਦਾ ਸੀ, ਉਸ ਅੰਦੋਲਨ ਦੇ ਵਿੱਚ ਆਈਪੀਐਸ ਪੂਰਨਦਾਸ ਦੀ ਡਿਊਟੀ ਵੀ ਲੱਗੀ ਗਈ ਸੀ। ਉਹਨਾਂ ਨੂੰ ਕਿਹਾ ਗਿਆ ਕਿਸਾਨਾਂ ਤੇ ਸਖਤੀ ਕਰੋ, ਕਿਸਾਨਾਂ ਤੇ ਲਾਠੀਆਂ ਚਲਾਓ, ਪਰ ਉਹਨਾਂ ਨੇ ਮਨਾ ਕਰਤਾ ਇਸ ਗੱਲ ਤੋਂ। ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅ, ਕਹਿੰਦੇ ਉਹ ਦਲਿਤ ਭਾਈਚਾਰੇ ਵਾਸਤੇ ਇਹਨਾਂ ਨੂੰ ਐਸਐਚਓ ਕਿਉਂ ਨਹੀਂ ਲਾਉਂਦੇ, ਡੀਐਸਪੀ ਕਿਉਂ ਨਹੀਂ ਲਾਉਂਦੇ, ਅਕਸਰ ਆਵਾਜ਼ ਉਠਾਉਂਦੇ ਰਹਿੰਦੇ ਸੀ। ਉਹਨਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਗਿਆ ਤੇ ਉਹਨਾਂ ਨੂੰ ਆਤਮ ਹੱਤਿਆ ਕਰਨੀ ਪਈ। ਇਸ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਸਮੁੱਚੇ ਦਲਿਤ ਭਾਈਚਾਰੇ ਨੂੰ, ਪੰਜਾਬ ਦੇ ਐਸਸੀ ਬੀਸੀ ਕਲਾਸ ਦੇ ਲੋਕਾਂ ਨੂੰ, ਔਰ ਮੈਂ ਇੱਕ ਗੱਲ ਕਹਿਣਾ, ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਔਰ ਅਸੀਂ ਇੱਕ ਫੈਸਲਾ ਲਿਆ ਕਿ ਉੱਨੀ ਤਰੀਕ ਨੂੰ ਸਾਰੀਆਂ ਜਥੇਬੰਦੀਆਂ ਦਾ ਇਕੱਠ ਕਰਾਂਗੇ, ਇਕੱਠ ਕਰਕੇ ਇਹਦੇ ਤੇ ਪ੍ਰੋਟੈਸਟ ਕਰਾਂਗੇ, ਦੋਸ਼ੀਆਂ ਨੂੰ ਗ੍ਰਿਫਤਾਰ ਕਰਾਉਣ ਤੱਕ ਲੜਾਈ ਜਾਰੀ ਰੱਖਾਂਗੇ। ਔਰ ਜਿਹੜਾ ਮਾਨਯੋਗ ਸੁਪਰੀਮ ਕੋਰਟ ਦਾ ਅਪਮਾਨ ਜਿਹੜੇ ਲੋਕ ਕਰਦੇ ਆ, ਉਹਨਾਂ ਦੇ ਖਿਲਾਫ ਐਨਐਸਏ ਲਾ ਕੇ ਉਹਨਾਂ ਨੂੰ ਜੇਲ੍ਹਾਂ ਸੁੱਟਣਾ ਚਾਹੀਦਾ ਹੈ, ਕਿਉਂਕਿ ਜੇ ਇਸ ਤਰ੍ਹਾਂ ਦੇ ਅ, ਮਾਨਯੋਗ ਸੁਪਰੀਮ ਕੋਰਟ ਦਾ ਜੱਜ ਤੇ ਆਈਪੀਐਸ ਅਧਿਕਾਰੀ ਹੀ ਸੇਫ ਨਹੀਂ ਹੈ, ਤੇ ਸਮੁੱਚੇ ਭਾਰਤ ਦੇ ਆਮ ਲੋਕ ਕਿੱਥੋਂ ਸੇਫ ਹੋਣਗੇ? ਸੋ ਇਹ ਬੜਾ ਅ, ਖਤਰਨਾਕ ਜਿਹੜਾ ਹੈਗਾ ਅ, ਕਾਰਾ ਇਹਨਾਂ ਨੇ ਕੀਤਾ ਹੈ ਤੇ ਦੇਸ਼ ਦੇ ਲੋਕਾਂ ਨੂੰ ਇਹਦਾ ਡਟ ਕੇ ਜਵਾਬ ਦੇਣ ਦੀ ਲੋੜ ਹੈ।
ਠੀਕ।